ਸਾਡੇ ਕੋਲ ਇੱਥੇ ਜਿੰਨੇ ਵੀ ਇੰਡੀਆ ਦੇ ਵਿੱਚ ਪੈਟ ਬਰੀਡਸ ਰੱਖੀਆਂ ਜਾਂਦੀਆਂ ਨੇ ਜਾਂ ਪੋਲਟਰੀ ਤੋਂ ਰਿਲੇਟਡ ਜਿੰਨੀਆਂ ਵੀ ਬਰੀਡਸ, ਬਰਡਸ ਜਾਂ ਐਨੀਮਲਸ ਨੇ, ਉਹ ਸਾਡੇ ਕੋਲ ਸਰ ਅਵੇਲੇਬਲ ਨੇ। ਕੜਕਨਾਥ ਐਗ ਦੀ ਜ਼ਿਆਦਾ ਕੋਸਟ ਨਹੀਂ ਹੁੰਦੀ, ਉਹ ਲੋਕਾਂ ਦੇ ਵਿੱਚ ਬ੍ਰਹਮ ਬਣਿਆ ਹੈ ਕਿ 2-3 ਹਜ਼ਾਰ ਦਾ। ਸਰ, ਸਾਡੇ ਕੋਲ ਇੱਥੇ ਅਵੇਲੇਬਲ ਆ, 800 ਦੇ ਵਿੱਚ ਪਰ ਪੀਸ ਅਵੇਲੇਬਲ ਹੁੰਦਾ ਸਰ। ਸਰ, ਇਹਦਾ ਐਗ 25 ਰੁਪਏ ਕੋਸਟ ਕਰਦਾ ਆ ਅਤੇ ਕਿਉਂਕਿ ਲੋ ਕਾਰਬ ਹੁੰਦਾ ਤਾਂ ਹਾਈ ਪ੍ਰੋਟੀਨ ਹੁੰਦਾ ਹੈ ਅਤੇ ਡਾਈਜੈਸ਼ਨ ਵਾਸਤੇ ਚੰਗਾ ਹੁੰਦਾ ਆ। ਇਸ ਕਰਕੇ ਲੋਕ ਇਹ ਐਗ ਨੂੰ ਐਜ਼ ਅ ਮੈਡੀਕਲ ਲਾਈਨ ਵਾਸਤੇ ਯੂਜ਼ ਕਰਦੇ ਨੇ। ਮੇਰਾ ਸ਼ੌਂਕ ਵੀ ਸੀ ਕਿ ਮੈਂ ਐਗਰੀਕਲਚਰ ਨਾਲ ਹੀ ਜੁੜਨਾ ਹੈ ਆਪਣਾ ਇਨ ਫਿਊਚਰ, ਤਾਂ ਕਰਕੇ ਸਰ ਮੈਂ ਇਸ ਸੈਕਟਰ 'ਚ ਆਇਆ।
ਕਿੰਨਾ ਕੁ ਫਾਇਦਾ ਹੋ ਜਾਂਦਾ ਇਸ ਚੀਜ਼ ਦਾ?
ਸਰ, ਫਾਇਦਾ ਇਹ ਦੇਖ ਲਓ ਕਿ ਬਾਹਰ ਕੈਨੇਡਾ ਜਾ ਕੇ ਟਰੱਕ ਚਲਾ ਕੇ ਜਿਹੜਾ ਬੰਦਾ ਜਿੰਨਾ ਨਹੀਂ ਕਮਾ ਪਾਉਂਦਾ, ਅਸੀਂ ਇੰਡੀਆ 'ਚ ਰਹਿ ਕੇ ਉਹ 'ਚ ਵੀ ਅਸੀਂ 24 ਆਵਰ 'ਚ 22 ਆਵਰਸ ਫਰੀ ਰਹਿ ਕੇ ਕਮਾ ਰਹੇ ਹਾਂ। ਸਰ, ਮੇਰਾ ਨਾਮ ਆ ਸਾਜਨਪ੍ਰੀਤ ਸੰਧੂ, ਸੰਧੂ ਆਰਗੈਨਿਕ ਫਾਰਮਸ ਦਾ ਓਨਰ ਹਾਂ ਮੈਂ ਸਰ।
ਸਰ, ਜਿਹੜਾ ਫਾਰਮ ਹੈ, ਕੀ ਕੀ ਇੱਥੇ ਹੁੰਦਾ ਹੈ?
ਜੀ, ਸਰ, ਸਾਡੇ ਕੋਲ ਇੱਥੇ ਜਿੰਨੇ ਵੀ ਇੰਡੀਆ ਦੇ ਵਿੱਚ ਪੈਟ ਬਰੀਡਸ ਰੱਖੀਆਂ ਜਾਂਦੀਆਂ ਨੇ ਜਾਂ ਪੋਲਟਰੀ ਤੋਂ ਰਿਲੇਟਡ ਜਿੰਨੀਆਂ ਵੀ ਬਰੀਡਸ, ਬਰਡਸ ਜਾਂ ਐਨੀਮਲਸ ਨੇ, ਉਹ ਸਾਡੇ ਕੋਲ ਸਰ ਅਵੇਲੇਬਲ ਨੇ। ਰਿਲੇਟਡ ਟੂ ਕੜਕਨਾਥ ਹੋ ਗਿਆ, FFG, RIR, Black Australorp, guinea pig, Australian rabbit, Himalayan rabbit, goose, ducks, turkey ਵਗੈਰਾ, ਟੋਟਲੀ ਸਰ ਸਾਡੇ ਕੋਲ ਸਭ ਅਵੇਲੇਬਲ ਆ।
ਸਰ, ਜਿਹੜੇ ਮੁਰਗੇ ਆ, ਕਹਿੰਦੇ ਮੁਰਗੇ ਜਿਹੜੇ ਕਾਫੀ ਕੋਸਟ ਹੁੰਦੀ ਇਹਦੀ।
ਸਰ, ਕੜਕਨਾਥ ਐਗ ਦੀ ਜ਼ਿਆਦਾ ਕੋਸਟ ਨਹੀਂ ਹੁੰਦੀ, ਉਹ ਲੋਕਾਂ ਦੇ ਵਿੱਚ ਬ੍ਰਹਮ ਬਣਿਆ ਹੈ ਕਿ 2-3 ਹਜ਼ਾਰ ਦਾ। ਸਰ, ਸਾਡੇ ਕੋਲ ਇੱਥੇ ਅਵੇਲੇਬਲ ਆ, 800 ਦੇ ਵਿੱਚ ਪਰ ਪੀਸ ਅਵੇਲੇਬਲ ਹੁੰਦਾ ਸਰ।
ਤੇ ਜਿਹੜੇ ਇਹਦੇ ਆਂਡੇ ਵਗੈਰਾ ਜਿਹੜੇ?
ਸਰ, ਐਗ ਦੀ ਥੋੜ੍ਹੀ ਤਾਂ ਕੋਸਟਲੀ ਹੁੰਦਾ ਅਦਰ ਐਗਸ ਤੋਂ, because ਇਹਦੇ ਪ੍ਰੋਫਿਟ ਵੀ ਡਬਲ ਨੇ। ਸਰ, ਇਹਦਾ ਐਗ 25 ਰੁਪਏ ਕੋਸਟ ਕਰਦਾ ਆ ਅਤੇ ਕਿਉਂਕਿ ਲੋ ਕਾਰਬ ਹੁੰਦਾ ਤਾਂ ਹਾਈ ਪ੍ਰੋਟੀਨ ਹੁੰਦਾ ਆ ਅਤੇ ਡਾਈਜੈਸ਼ਨ ਵਾਸਤੇ ਚੰਗਾ ਹੁੰਦਾ ਆ। ਇਸ ਕਰਕੇ ਲੋਕ ਇਹ ਐਗ ਨੂੰ ਐਜ਼ ਅ ਮੈਡੀਕਲ ਲਾਈਨ ਵਾਸਤੇ ਯੂਜ਼ ਕਰਦੇ ਨੇ ਸਰ।
ਸਰ, ਤੁਸੀਂ ਇਹ ਪੜ੍ਹੇ ਲਿਖੇ ਹੋ, ਤੁਹਾਡਾ ਇੱਧਰ ਨੂੰ ਧਿਆਨ ਕਿਉਂ ਪਿਆ?
ਸਰ, ਪੜ੍ਹੇ ਲਿਖੇ ਹੋਣਾ ਇੱਕ ਅਲੱਗ ਆਪਸ਼ਨ ਹੈ ਅਤੇ ਐਗਰੀਕਲਚਰ, because ਮੈਂ ਇੱਕ ਜੱਟ ਫੈਮਿਲੀ ਤੋਂ ਬਿਲੋਂਗ ਕਰਦਾ ਹਾਂ ਅਤੇ ਸਰ ਉਸ ਰੀਜ਼ਨ ਕਰਕੇ ਵੀ ਕਹਿ ਸਕਦੇ ਹਾਂ, ਅਤੇ ਇੱਕ ਮੇਰਾ ਸ਼ੌਂਕ ਵੀ ਸੀ ਕਿ ਮੈਂ ਐਗਰੀਕਲਚਰ ਨਾਲ ਹੀ ਜੁੜਨਾ ਹੈ ਆਪਣਾ ਇਨ ਫਿਊਚਰ, ਤਾਂ ਕਰਕੇ ਸਰ ਮੈਂ ਇਸ ਸੈਕਟਰ 'ਚ ਆਇਆ।
ਕੌਣ ਕੌਣ ਸਾਥ ਦਿੰਦਾ ਤੁਹਾਡਾ ਇਸ 'ਚ?
ਸਰ, ਸਾਥ ਤਾਂ ਟੋਟਲੀ ਲਗਭਗ ਸਭ ਹੀ ਦੇ ਦਿੰਦੇ ਨੇ, ਕੋਈ ਇੱਕ ਅੱਧੀ ਨਿੰਦਿਆ ਕਰਨ ਵਾਲੇ ਤਾਂ ਹਰ ਦੁਨੀਆ ਦਾ ਹਰ ਕੋਈ ਹੁੰਦਾ ਹੀ ਆ। ਬਾਕੀ ਮੰਮਾ ਨੇ, ਛੋਟੀ ਸਿਸਟਰ ਆ, ਜੋ ਮੇਨਲੀ ਇਹਦਾ ਮੈਨੇਜਮੈਂਟ ਸਾਂਭਦੇ ਨੇ ਫਾਰਮ ਦਾ।
ਕਿੰਨਾ ਕੁ ਫਾਇਦਾ ਹੋ ਜਾਂਦਾ ਇਸ ਚੀਜ਼ ਦਾ?
ਸਰ, ਫਾਇਦਾ ਇਹ ਦੇਖ ਲਓ ਕਿ ਬਾਹਰ ਕੈਨੇਡਾ ਜਾ ਕੇ ਟਰੱਕ ਚਲਾ ਕੇ ਜਿਹੜਾ ਬੰਦਾ ਜਿੰਨਾ ਨਹੀਂ ਕਮਾ ਪਾਉਂਦਾ, ਅਸੀਂ ਇੰਡੀਆ 'ਚ ਰਹਿ ਕੇ ਉਹ 'ਚ ਵੀ ਅਸੀਂ 24 ਆਵਰ 'ਚ 22 ਆਵਰਸ ਫਰੀ ਰਹਿ ਕੇ ਕਮਾ ਰਹੇ
ਤੁਸੀਂ ਮੰਨਦੇ ਹੋ ਕਿਸਾਨੀ ਦਾ ਮਤਲਬ ਇਹ ਕਿਸਾਨੀ ਇੱਕ ਅਲੱਗ ਤਰ੍ਹਾਂ ਦੀ ਹੈ, ਪਰ ਫਾਇਦਾ ਇਹ 'ਚ ਬਹੁਤ ਜ਼ਿਆਦਾ ਹੈ?
ਹਾਂ। ਸਰ, ਕਿਸਾਨੀ ਦੇ ਨਾਲ ਨਾਲ ਤੁਹਾਨੂੰ ਮਾਰਕੀਟਿੰਗ ਤਾਂ ਸੇਲਸ ਵੀ ਆਉਣੀ ਚਾਹੀਦੀ ਹੈ, ਤਾਂ ਹੀ ਪ੍ਰੋਫਿਟ। ਅਗਰ ਤੁਸੀਂ ਵਿਦਆਊਟ ਮਾਰਕੀਟਿੰਗ ਸੇਲਸ ਤੋਂ ਬਗੈਰ ਕੰਮ ਕਰੀ ਜਾਓਗੇ ਤਾਂ ਫਾਰਮਿੰਗ 'ਚ ਕੋਈ ਫਾਇਦਾ ਨਹੀਂ ਹੈ ਸਰ। ਅਸੀਂ ਆਪਣਾ ਪ੍ਰੋਡਕਟ ਅਸੀਂ ਆਪ ਸੇਲ ਕਰਦੇ ਹਾਂ, ਕਿਸੇ ਡੀਲਰ ਦੇ ਥਰੂ ਜਾਂ ਕਿਸੇ ਥਰਡ ਪਾਰਟੀ ਦੇ ਥਰੂ ਨਹੀਂ ਸੇਲ ਕਰਦੇ।
ਤੁਹਾਡੇ ਫਰੈਂਡ ਨਹੀਂ ਕਹਿੰਦੇ ਤੁਸੀਂ ਆਹ ਕਿਹੜੇ ਕੰਮ 'ਚ ਪੈ ਗਏ?
ਸਰ, ਮੇਰੇ ਜਿੰਨੇ ਫਰੈਂਡ ਨੇ, ਸਾਰੇ ਮੈਕਸੀਮਮ ਬਿਜ਼ਨਸਮੈਨਸ ਨੇ। ਉਹ ਸਾਰੇ ਐਪਰੀਸ਼ੀਏਟ ਕਰਦੇ ਨੇ ਕਿ ਸੀਰੀਅਸਲੀ ਇਹ ਬਹੁਤ ਵਧੀਆ ਬਿਜ਼ਨਸ ਹੈ। ਬਿਜ਼ਨਸ is business, ਇਹ ਨਹੀਂ ਕਹਿ ਸਕਦੇ ਕਿ ਛੋਟਾ ਵੱਡਾ, ਇਸ ਚੀਜ਼ਾਂ ਨਹੀਂ ਹੁੰਦੀਆਂ ਸਰ ਬਿਜ਼ਨਸ ਦੇ ਵਿੱਚ।
ਸਰ, ਇਹਨੂੰ ਕਿੰਨਾ ਕੁ ਟਾਈਮ ਲੱਗਦਾ ਇਹ ਮੁਰਗੇ ਨੂੰ ਮਤਲਬ ਤਿਆਰ ਹੋਣ 'ਚ?
ਮੁਰਗੇ ਨੂੰ ਤਿਆਰ ਹੋਣ 'ਚ ਲੱਗਦਾ ਸਰ 0 ਟੂ 180 ਡੇਜ਼ ਲੱਗਦੇ ਨੇ, ਅਰਾਊਂਡ 6 ਮੰਥਸ ਲੱਗ ਜਾਂਦੇ ਨੇ ਪ੍ਰੋਪਰਲੀ ਤਿਆਰ ਹੋਣ ਦੇ ਵਿੱਚ। ਸਾਡੇ ਕੋਲ ਇੱਥੇ ਜਿੰਨੇ ਵੀ ਇੰਡੀਆ ਦੇ ਵਿੱਚ ਪੈਟ ਬਰੀਡਸ ਰੱਖੀਆਂ ਜਾਂਦੀਆਂ ਨੇ ਜਾਂ ਪੋਲਟਰੀ ਤੋਂ ਰਿਲੇਟਡ ਜਿੰਨੀਆਂ ਵੀ ਬਰੀਡਸ, ਬਰਡਸ ਜਾਂ ਐਨੀਮਲਸ ਨੇ, ਉਹ ਸਾਡੇ ਕੋਲ ਸਰ ਅਵੇਲੇਬਲ ਨੇ। ਕੜਕਨਾਥ ਐਗ ਦੀ ਜ਼ਿਆਦਾ ਕੋਸਟ ਨਹੀਂ ਹੁੰਦੀ। ਉਹ ਲੋਕਾਂ ਦੇ ਵਿੱਚ ਭਰਮ ਬਣਿਆ ਹੈ ਕਿ 2-3 ਹਜ਼ਾਰ ਦਾ। ਸਰ, ਸਾਡੇ ਕੋਲ ਇੱਥੇ ਅਵੇਲੇਬਲ ਆ, 800 ਦੇ ਵਿੱਚ ਪਰ ਪੀਸ ਅਵੇਲੇਬਲ ਹੁੰਦਾ ਸਰ। ਸਰ, ਇਹਦਾ ਐਗ 25 ਰੁਪਏ ਕੋਸਟ ਕਰਦਾ ਆ ਅਤੇ ਕਿਉਂਕਿ ਲੋ ਕਾਰਬ ਹੁੰਦਾ ਤਾਂ ਹਾਈ ਪ੍ਰੋਟੀਨ ਹੁੰਦਾ ਆ ਅਤੇ ਡਾਈਜੈਸ਼ਨ ਵਾਸਤੇ ਚੰਗਾ ਹੁੰਦਾ ਆ। ਇਸ ਕਰਕੇ ਲੋਕ ਇਹ ਐਗ ਨੂੰ ਐਜ਼ ਅ ਮੈਡੀਕਲ ਲਾਈਨ ਵਾਸਤੇ ਯੂਜ਼ ਕਰਦੇ ਨੇ। ਨਾਮ ਆ ਸਾਜਨਪ੍ਰੀਤ ਸੰਧੂ, ਸੰਧੂ ਆਰਗੈਨਿਕ ਫਾਰਮਸ ਦਾ ਓਨਰ ਹਾਂ ਮੈਂ ਸਰ।
ਸਰ, ਜਿਹੜਾ ਫਾਰਮ ਹੈ, ਕੀ ਕੀ ਇੱਥੇ ਹੁੰਦਾ ਹੈ?
ਜੀ, ਸਰ, ਸਾਡੇ ਕੋਲ ਇੱਥੇ ਜਿੰਨੇ ਵੀ ਇੰਡੀਆ ਦੇ ਵਿੱਚ ਪੈਟ ਬਰੀਡਸ ਰੱਖੀਆਂ ਜਾਂਦੀਆਂ ਨੇ ਜਾਂ ਪੋਲਟਰੀ ਤੋਂ ਰਿਲੇਟਡ ਜਿੰਨੀਆਂ ਵੀ ਬਰੀਡਸ, ਬਰਡਸ ਜਾਂ ਐਨੀਮਲਸ ਨੇ, ਉਹ ਸਾਡੇ ਕੋਲ ਸਰ ਅਵੇਲੇਬਲ ਨੇ। ਰਿਲੇਟਡ ਟੂ ਕੜਕਨਾਥ ਹੋ ਗਿਆ, FFG, RIR, black Australorp, guinea pig, Australian rabbit, Himalayan rabbit, goose, ducks, turkey ਵਗੈਰਾ, ਟੋਟਲੀ ਸਰ ਸਾਡੇ ਕੋਲ ਸਭ ਅਵੇਲੇਬਲ ਆ।
ਸਰ, ਜਿਹੜੇ ਮੁਰਗੇ ਆ, ਕਹਿੰਦੇ ਮੁਰਗੇ ਜਿਹੜੇ ਕਾਫੀ ਕੋਸਟ ਹੁੰਦੀ ਇਹਦੀ।
ਸਰ, ਕੜਕਨਾਥ ਐਗ ਦੀ ਜ਼ਿਆਦਾ ਕੋਸਟ ਨਹੀਂ ਹੁੰਦੀ। ਉਹ ਲੋਕਾਂ ਦੇ ਵਿੱਚ ਭਰਮ ਬਣਿਆ ਹੈ ਕਿ 2-3 ਹਜ਼ਾਰ ਦਾ। ਸਰ, ਸਾਡੇ ਕੋਲ ਇੱਥੇ ਅਵੇਲੇਬਲ ਆ, 800 ਦੇ ਵਿੱਚ ਪਰ ਪੀਸ ਅਵੇਲੇਬਲ ਹੁੰਦਾ ਸਰ।
ਅਤੇ ਜਿਹੜੇ ਇਹਦੇ ਆਂਡੇ ਵਗੈਰਾ ਜਿਹੜੇ?
ਸਰ, ਐਗ ਦੀ ਥੋੜ੍ਹੀ ਤਾਂ ਕੋਸਟਲੀ ਹੁੰਦਾ ਅਦਰ ਐਗਸ ਤੋਂ, because ਇਹਦੇ ਪ੍ਰੋਫਿਟ ਵੀ ਡਬਲ ਨੇ। ਸਰ, ਇਹਦਾ ਐਗ 25 ਰੁਪਏ ਕੋਸਟ ਕਰਦਾ ਆ ਅਤੇ ਕਿਉਂਕਿ ਲੋ ਕਾਰਬ ਹੁੰਦਾ ਤਾਂ ਹਾਈ ਪ੍ਰੋਟੀਨ ਹੁੰਦਾ ਆ ਅਤੇ ਡਾਈਜੈਸ਼ਨ ਵਾਸਤੇ ਚੰਗਾ ਹੁੰਦਾ ਆ। ਇਸ ਕਰਕੇ ਲੋਕ ਇਹ ਐਗ ਨੂੰ ਐਜ਼ ਅ ਮੈਡੀਕਲ ਲਾਈਨ ਵਾਸਤੇ ਯੂਜ਼ ਕਰਦੇ ਨੇ ਸਰ।
ਸਰ, ਤੁਸੀਂ ਇਹ ਪੜ੍ਹੇ ਲਿਖੇ ਹੋ, ਤੁਹਾਡਾ ਇੱਧਰ ਨੂੰ ਧਿਆਨ ਕਿਉਂ ਪਿਆ?
ਸਰ, ਪੜ੍ਹੇ ਲਿਖੇ ਹੋਣਾ ਇੱਕ ਅਲੱਗ ਆਪਸ਼ਨ ਹੈ ਅਤੇ ਐਗਰੀਕਲਚਰ, because ਮੈਂ ਇੱਕ ਜੱਟ ਫੈਮਿਲੀ ਤੋਂ ਬਿਲੋਂਗ ਕਰਦਾ ਹਾਂ ਅਤੇ ਸਰ ਉਸ ਰੀਜ਼ਨ ਕਰਕੇ ਵੀ ਕਹਿ ਸਕਦੇ ਹਾਂ, ਅਤੇ ਇੱਕ ਮੇਰਾ ਸ਼ੌਂਕ ਵੀ ਸੀ ਕਿ ਮੈਂ ਐਗਰੀਕਲਚਰ ਨਾਲ ਹੀ ਜੁੜਨਾ ਹੈ ਆਪਣਾ ਇਨ ਫਿਊਚਰ, ਤਾਂ ਕਰਕੇ ਸਰ ਮੈਂ ਇਸ ਸੈਕਟਰ 'ਚ ਆਇਆ।
ਕੌਣ ਕੌਣ ਸਾਥ ਦਿੰਦਾ ਤੁਹਾਡਾ ਇਸ 'ਚ?
ਸਰ, ਸਾਥ ਤਾਂ ਟੋਟਲੀ ਲਗਭਗ ਸਭ ਹੀ ਦੇ ਦਿੰਦੇ ਨੇ, ਕੋਈ ਇੱਕ ਅੱਧੀ ਨਿੰਦਿਆ ਕਰਨ ਵਾਲੇ ਤਾਂ ਹਰ ਦੁਨੀਆ ਦਾ ਹਰ ਕੋਈ ਹੁੰਦਾ ਹੀ ਆ। ਬਾਕੀ ਮੰਮਾ ਨੇ, ਛੋਟੀ ਸਿਸਟਰ ਆ, ਜੋ ਮੇਨਲੀ ਇਹਦਾ ਮੈਨੇਜਮੈਂਟ ਸਾਂਭਦੇ ਨੇ ਫਾਰਮ ਦਾ।
ਕਿੰਨਾ ਕੁ ਫਾਇਦਾ ਹੋ ਜਾਂਦਾ ਇਸ ਚੀਜ਼ ਦਾ?
ਸਰ, ਫਾਇਦਾ ਇਹ ਦੇਖ ਲਓ ਕਿ ਬਾਹਰ ਕੈਨੇਡਾ ਜਾ ਕੇ ਟਰੱਕ ਚਲਾ ਕੇ ਜਿਹੜਾ ਬੰਦਾ ਜਿੰਨਾ ਨਹੀਂ ਕਮਾ ਪਾਉਂਦਾ, ਅਸੀਂ ਇੰਡੀਆ 'ਚ ਰਹਿ ਕੇ ਉਹ 'ਚ ਵੀ ਅਸੀਂ 24 ਆਵਰ 'ਚ 22 ਆਵਰਸ ਫਰੀ ਰਹਿ ਕੇ ਕਮਾ ਰਹੇ ਹਾਂ।
ਤੁਸੀਂ ਮੰਨਦੇ ਹੋ ਕਿਸਾਨੀ ਦਾ ਮਤਲਬ ਇਹ ਕਿਸਾਨੀ ਇੱਕ ਅਲੱਗ ਤਰ੍ਹਾਂ ਦੀ ਹੈ, ਪਰ ਫਾਇਦਾ ਇਹ 'ਚ ਬਹੁਤ ਜ਼ਿਆਦਾ ਹੈ?
ਸਰ, ਕਿਸਾਨੀ ਦੇ ਨਾਲ ਨਾਲ ਤੁਹਾਨੂੰ ਮਾਰਕੀਟਿੰਗ ਤਾਂ ਸੇਲਸ ਵੀ ਆਉਣੀ ਚਾਹੀਦੀ ਹੈ, ਤਾਂ ਹੀ ਪ੍ਰੋਫਿਟ। ਅਗਰ ਤੁਸੀਂ ਵਿਦਆਊਟ ਮਾਰਕੀਟਿੰਗ ਸੇਲਸ ਤੋਂ ਬਗੈਰ ਕੰਮ ਕਰੀ ਜਾਓਗੇ ਤਾਂ ਫਾਰਮਿੰਗ 'ਚ ਕੋਈ ਫਾਇਦਾ ਨਹੀਂ ਹੈ ਸਰ। ਅਸੀਂ ਆਪਣਾ ਪ੍ਰੋਡਕਟ ਅਸੀਂ ਆਪ ਸੇਲ ਕਰਦੇ ਹਾਂ, ਕਿਸੇ ਡੀਲਰ ਦੇ ਥਰੂ ਜਾਂ ਕਿਸੇ ਥਰਡ ਪਾਰਟੀ ਦੇ ਥਰੂ ਨਹੀਂ ਸੇਲ ਕਰਦੇ।
ਤੁਹਾਡੇ ਫਰੈਂਡ ਨਹੀਂ ਕਹਿੰਦੇ ਤੁਸੀਂ ਆਹ ਕਿਹੜੇ ਕੰਮ 'ਚ ਪੈ ਗਏ?
ਸਰ, ਮੇਰੇ ਜਿੰਨੇ ਫਰੈਂਡ ਨੇ ਸਾਰੇ ਮੈਕਸੀਮਮ ਬਿਜ਼ਨਸਮੈਨਸ ਨੇ। ਉਹ ਸਾਰੇ ਐਪਰੀਸ਼ੀਏਟ ਕਰਦੇ ਨੇ ਕਿ ਸੀਰੀਅਸਲੀ ਇਹ ਬਹੁਤ ਵਧੀਆ ਬਿਜ਼ਨਸ ਹੈ। ਬਿਜ਼ਨਸ is business. ਇਹ ਨਹੀਂ ਕਹਿ ਸਕਦੇ ਕਿ ਛੋਟਾ ਵੱਡਾ, ਇਸ ਚੀਜ਼ਾਂ ਨਹੀਂ ਹੁੰਦੀਆਂ ਸਰ ਬਿਜ਼ਨਸ ਦੇ ਵਿੱਚ।
ਸਰ, ਇਹਨੂੰ ਕਿੰਨਾ ਕੁ ਟਾਈਮ ਲੱਗਦਾ ਇਹ ਮੁਰਗੇ ਨੂੰ ਮਤਲਬ ਤਿਆਰ ਹੋਣ 'ਚ?
ਮੁਰਗੇ ਨੂੰ ਤਿਆਰ ਹੋਣ 'ਚ ਲੱਗਦਾ ਸਰ 0 ਟੂ 180 ਡੇਜ਼ ਲੱਗਦੇ ਨੇ, ਅਰਾਊਂਡ 6 ਮੰਥਸ ਲੱਗ ਜਾਂਦੇ ਨੇ ਪ੍ਰੋਪਰਲੀ ਤਿਆਰ ਹੋਣ ਦੇ ਵਿੱਚ।